ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਤੇ ਆਪਣੇ ਸ਼ੇਰ ਕੈਂਡੀਡੇਟ ਲੜਾਊਗੀ। ਜੇ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ, ਜਿਹਨੂੰ ਵੀਹ ਸਾਲ ਨਸ਼ੇ ਦੇ ਸੁਦਾਗਰ ਕਹਿੰਦੇ ਰਹੇ। ਕਈ ਇਤਰਾਜ਼ ਕਰਦੇ ਇਸ ਗੱਲ ਦਾ, ਕਿਹੜੇ ਮੂੰਹ ਨਾਲ ਜਾਵਾਂਗੇ ਅਸੀਂ ਜੀ ਰਲ ਕੇ? ਇਸ ਕਰਕੇ ਤੁਸੀਂ ਇੱਕ ਸੌ ਸਤਾਰਾਂ ਦੇ ਸਤਾਰਾਂ ਸੀਟਾਂ ਤੇ ਆਪਾਂ ਇਲੈਕਸ਼ਨ ਲੜਨੀ ਆ ਤੇ ਆ ਕਿਸੇ ਦੇ ਮੋਢਿਆਂ ਦੀ ਲੋੜ ਨਹੀਂ। ਇਸ ਕਰਕੇ ਬੇਫਿਕਰ ਹੋ ਕੇ, ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ। ਸ਼ੁਰੂਆਤ ਹੋ ਗਈ ਆ, ਤਰਨ ਤਾਰਨ ਤੋਂ ਪਤਾ ਲੱਗ ਜਾਊਗਾ, ਚਾਹੇ ਮਾਝੇ ਦੀ ਸੀਟ ਆ, ਕਿਸ ਤਰੀਕੇ ਨਾਲ ਬੀਜੇਪੀ ਉੱਥੋਂ ਵੋਟਾਂ ਲਏਗੀ। ਤੇ ਇਸ ਕਰਕੇ।
ਬਿੱਟੂ ਦੀ ਵੈਸੇ ਗੱਲ ਨੂੰ ਮੈਂ ਸੀਰੀਅਸਲੀ ਨਹੀਂ ਲੈਂਦਾ, ਕਿਉਂਕਿ ਉਹ ਚਾਈਲਡਿਸ਼ ਟਾਕ ਹੁੰਦੀ ਹੈ। ਸੈਕੰਡ ਥਿੰਗ, ਉਹ ਤਾਂ ਹਲੇ ਬੀਜੇਪੀ 'ਚ ਭਰਤੀ ਹੋਇਆ ਹੈ, ਉਹਦਾ ਤਾਂ ਹਲੇ ਪ੍ਰੋਬੇਸ਼ਨ ਪੀਰੀਅਡ ਵੀ ਨਹੀਂ ਖਤਮ ਹੋਇਆ। ਮੈਂ ਤਾਂ ਉਹਨੂੰ ਇੰਨੀ ਗੱਲ ਪੁੱਛਦਾ ਕਿ ਆਪਾਂ ਜਿਹੜਾ ਦੋ ਸਾਲ ਪਹਿਲਾਂ ਕਿਸਾਨ ਸੰਘਰਸ਼ ਵਿੱਚ ਬੀਜੇਪੀ ਬਾਰੇ ਬੋਲ ਰਹੇ ਸੀ, ਉਹ ਸੱਚ ਸੀਗਾ ਕਿ ਜੋ ਅੱਜ ਬੋਲ ਰਹੇ ਹੋ ਉਹ ਸੱਚ ਹੈ? ਅਕਾਲੀ ਦਲ ਨੇ ਕਦੇ ਬਿੱਟੂ ਜੀ ਨੂੰ ਦਰਖਾਸਤ ਨਹੀਂ ਦਿੱਤੀ ਕਿ ਸਾਡਾ ਸਮਝੌਤਾ ਕਰਾ ਦਿਓ। ਅਕਾਲੀ ਦਲ ਬੈਗਰ ਨਹੀਂ, ਅਕਾਲੀ ਦਲ ਪੰਜਾਬ ਦਾ ਸੇਵਾਦਾਰ ਹੈ, ਮੁੱਖ ਸੇਵਾਦਾਰ ਹੈ। ਬਿੱਟੂ ਜੀ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਗੀ, ਨਾ ਉਹਨਾਂ ਦੇ ਨਾਲ ਉਹਨਾਂ ਨੂੰ ਸਲਾਹ ਦੇਣ ਦੀ ਕੋਈ ਲੋੜ ਹੈ, ਨਾ ਉਹਨਾਂ ਦੀ।
ਕਹਿੰਦੇ ਜੇ ਸਾਡੇ ਤੋਂ ਸਲਾਹ ਮੰਗੀ, ਅਸੀਂ ਕਿਹੜੇ ਮੂੰਹ ਨਾਲ ਲੋਕਾਂ ਦੇ ਵਿੱਚ ਜਾਵਾਂਗੇ? ਅਸੀਂ ਤਾਂ ਇਹੀ ਗੱਲ ਕਹਿ ਰਹੇ ਹਾਂ ਕਿ ਅਕਾਲੀ ਦਲ ਨਾਲ ਸਮਝੌਤਾ ਨਾ ਹੋਵੇ।
ਨਹੀਂ, ਅਕਾਲੀ ਦਲ ਬਿੱਟੂ ਦੇ ਆਖੇ ਸਮਝੌਤਾ ਨਾ ਹੋਣਾ ਨਾ ਰੁਕਣਾ। ਬਿੱਟੂ ਡਜ਼ਨਟ ਮੈਟਰ ਇੰਨੀਆਂ ਗੱਲਾਂ 'ਚ, ਬਹੁਤ ਵਿਚਾਰਾ ਨਿਆਣਾ ਹੈ ਰਾਜਨੀਤੀ 'ਚ। ਰਾਜ ਮੰਤਰੀ ਬਣਨ ਨਾਲ ਵੱਡਾ ਨਹੀਂ ਬਣ ਜਾਂਦਾ, ਵੱਡਾ ਬੰਦਾ ਪਾਰਟੀ ਨਾਲ ਕੰਟਰੀਬਿਊਸ਼ਨ ਕਰਕੇ ਪਾਰਟੀ ਥਾਂ ਬਣਦਾ ਹੈਗਾ। ਇਹਦੀ he has no place in B J P. Simply ਇਹ ਇੱਕ ਲੋੜ ਸੀ ਉਹਨਾਂ ਨੂੰ, ਜਿਹੜਾ ਬੰਦੇ ਤੋਂ ਜੋ ਮਰਜ਼ੀ ਬੁਲਵਾ ਲੈਣ, ਉਹਨਾਂ ਨੇ ਰੱਖ ਲਿਆ। ਇਹਦਾ ਮਾਇਨਾ ਕੋਈ ਨਹੀਂ, ਇਹਦੇ ਮਾਇਨੇ ਨਾ ਕੱਢਿਆ ਕਰੋ ਕੋਈ। ਇਹ ਤਾਂ ਬੀਜੇਪੀ 'ਚ ਕਨਫਿਊਜ਼ਨ ਹੈ। ਉਹਨਾਂ ਦੇ ਜਾਖੜ ਪ੍ਰਧਾਨ ਹੈ, ਕੈਪਟਨ ਅਮਰਿੰਦਰ ਸਿੰਘ ਉਹਨਾਂ ਦਾ ਸੀਨੀਅਰ ਲੀਡਰ ਆ, ਉਹ ਕੁਛ ਕਹੀ ਜਾਂਦੇ ਆ, ਕੁਛ ਕਹੀ ਜਾਂਦੇ। ਪਹਿਲਾਂ ਆਪਸ 'ਚ ਫੈਸਲਾ ਕਰ ਲਓ ਇਹਨਾਂ ਚੋਂ ਕਿ ਜਾਖੜ ਸਾਹਿਬ ਸਹੀ ਹੈ ਕਿ ਬਿੱਟੂ ਸਹੀ ਹੈ, ਕੈਪਟਨ ਅਮਰਿੰਦਰ ਸਿੰਘ ਸਹੀ ਹੈ ਕਿ ਬਿੱਟੂ ਸਹੀ ਹੈ। ਸਾਨੂੰ ਸਾਡੇ ਤੇ ਬੋਝ ਨਾ ਪਾਉਣ, ਅਸੀਂ ਇਹਨਾਂ ਨੂੰ ਤੰਗ ਨਹੀਂ ਕਰਦੇ ਕਦੇ।
ਕੀ ਅਕਾਲੀ ਦਲ ਵੀ ਇੱਕ ਸੌ ਸਤਾਰਾਂ ਦੀ ਤਿਆਰੀ ਕਰ ਰਹੇ ਹੈ?
ਅਕਾਲੀ ਦਲ ਇੱਕ ਸੌ ਸਤਾਰਾਂ ਲੜਿਆ ਪਹਿਲਾਂ ਵੀ, ਲੜੂਗਾ ਵੀ। ਅਕਾਲੀ ਦਲ ਨੂੰ ਕਦੇ, ਅਕਾਲੀ ਦਲ ਮਾਂ ਪਾਰਟੀ ਹੈ, ਫੌੜੀਆਂ ਤੇ ਚੱਲਣ ਦੀ ਲੋੜ ਨਹੀਂ। ਫੌੜੀਆਂ ਤੇ ਤਾਂ ਉਹਨਾਂ ਨੂੰ ਹੈ ਜਿਨ੍ਹਾਂ ਦੀਆਂ ਲੱਤਾਂ ਕਮਜ਼ੋਰ ਹੈ।
ਪਹਿਲਾਂ ਤੇ ਉਹਨਾਂ ਦੀ ਸਾਰੀ ਪਾਰਟੀ ਤੈਅ ਕਰੇ। ਉਹਨਾਂ ਦਾ ਕੋਈ ਲੀਡਰ ਕਹਿੰਦਾ ਕਿ ਮੈਂ ਇਸ ਗੱਲ ਦੇ ਹੱਕ 'ਚ ਹਾਂ ਕਿ ਅਕਾਲੀ ਦਲ ਨਾਲ ਗੱਠਜੋੜ ਹੋਣਾ ਚਾਹੀਦਾ। ਕਦੀ ਕੈਪਟਨ ਅਮਰਿੰਦਰ ਹੋਣੀ ਕਹਿੰਦੇ ਆ, ਕਦੀ ਸੁਨੀਲ ਜਾਖੜ ਜੀ ਕਹਿੰਦੇ ਆ ਕਿ ਅਕਾਲੀ ਦਲ, ਸੁਨੀਲ ਜਾਖੜ ਜੀ ਤਾਂ ਗੱਲ ਹੀ ਅਕਾਲੀ ਦਲ ਦੀ ਕਰਦੇ ਆ। ਇਸ ਕਰਕੇ ਪਹਿਲਾਂ ਤੇ ਰਵਨੀਤ ਬਿੱਟੂ ਜੀ ਨੂੰ ਬੇਨਤੀ ਹੈ ਕਿ ਆਪਣੇ ਪਾਰਟੀ ਦੇ ਲੀਡਰਾਂ ਨਾਲ ਸਲਾਹ ਕਰ ਲਓ, ਆਪਣੀ ਪਾਰਟੀ ਦੀ ਲਾਈਨ ਜਿਹੜੀ ਹੈ, ਇੱਕ ਲਾਈਨ ਜਿਹੜੀ ਹੈ ਉਹ ਅਖਤਿਆਰ ਕਰੋ।
ਤੁਸੀਂ ਤੁਸੀਂ ਲੋਕਾਂ ਨੇ, ਬੀਜੇਪੀ ਨੇ ਜਾਣਾ ਅਖੀਰ ਇਹਨਾਂ ਦੇ ਨਾਲ ਹੀ ਹੈ, ਤੁਹਾਡੀ ਇਹਨਾਂ ਤੋਂ ਬਿਨਾਂ ਗਤੀ ਨਹੀਂ ਹੈ ਨਾ, ਕਿਉਂਕਿ ਨਾ ਬੀਜੇਪੀ ਦੇ ਪੱਲੇ ਕੁਛ ਹੈ, ਨਾ ਅਕਾਲੀ ਦਲ ਦੇ ਪੱਲੇ ਕੁਛ ਹੈ। ਜੇ ਇਹ ਰਲ ਕੇ ਕੋਸ਼ਿਸ਼ ਕਰਨਗੇ ਤਾਂ ਭਾਵੇਂ ਕਿਤੇ ਉਹ ਦਸ ਵੀਹ ਗ੍ਰਾਮ ਕਿਤੇ ਉਹ ਕੁਛ ਇਹਨਾਂ ਨੂੰ ਦਾਣੇ ਮਿਲ ਜਾਣ, ਪਰ ਉਹਦਾ ਦੋਵਾਂ ਦੇ ਪੱਲੇ ਕੁਛ ਨਹੀਂਗਾ। ਇਸ ਕਰਕੇ ਬਿੱਟੂ ਨੂੰ ਮੇਰੀ ਬੇਨਤੀ ਆ ਕਿ ਆਪਣੀ ਪਾਰਟੀ ਦੀ ਪੋਲੀਟੀਕਲ ਲਾਈਨ ਜਿਹੜੀ ਆ ਪੰਜਾਬ ਦੇ ਪ੍ਰਤੀ ਉਹ ਕਲੀਅਰ ਕਰੋ ਕਿ ਤੁਸੀਂ ਅਕਾਲੀ ਦਲ ਨਾਲ ਗੱਠਜੋੜ ਕਰਦੇ ਜੋ ਕਿ ਨਹੀਂ ਕਰਦੇ। ਬਿੱਟੂ ਨੂੰ ਮੇਰੀ ਬੇਨਤੀ ਆ ਕਿ ਉਹ ਦੱਸੇ ਕਿ ਉਹ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਜੀ ਦੇ ਬਿਆਨ ਨਾਲ ਸਹਿਮਤ ਨੇ ਕਿ ਨਹੀਂ ਸਹਿਮਤ, ਕਿਉਂਕਿ ਜਾਖੜ ਸਾਹਿਬ ਓਪਨ ਕਹਿ ਚੁੱਕੇ ਬਾਰ-ਬਾਰ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਕਰਨਾ ਚਾਹੀਦਾ, ਕੈਪਟਨ ਅਮਰਿੰਦਰ ਕਹਿ ਚੁੱਕੇ ਆ ਕਿ ਗੱਠਜੋੜ ਕਰਨਾ ਚਾਹੀਦਾ। ਸੋ ਮੈਨੂੰ ਨਹੀਂ ਪਤਾ ਕਿ ਰਵਨੀਤ ਬਿੱਟੂ ਜੀ ਕਿਸ ਹੈਸੀਅਤ ਦੇ ਵਿੱਚ ਇਹ ਬਿਆਨ ਦੇ ਰਹੇ ਆ, ਕਿਉਂਕਿ ਜਦੋਂ ਉਹਨਾਂ ਦਾ ਪਾਰਟੀ ਦਾ ਪ੍ਰਧਾਨ ਪੰਜਾਬ ਦਾ ਉਹ ਸੁਨੀਲ ਜਾਖੜ ਹੈ, ਉਹ ਇਹ ਬਿਆਨ ਦੇ ਰਿਹਾ ਕਿ ਅਕਾਲੀ ਦਲ ਬਾਦਲ ਨਾਲ ਜਿਹੜਾ ਉਹ ਗੱਠਜੋੜ ਹੋਣਾ ਚਾਹੀਦਾ। ਸੋ ਮੈਂ ਸਮਝਦਾ ਕਿ ਇਹ ਬਿੱਟੂ ਹੋਰਾਂ ਨੂੰ ਪਹਿਲਾਂ ਆਪਣੀ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਨਾਲ ਗੱਲ ਕਰਕੇ ਪੰਜਾਬ ਦੇ ਬਾਰੇ ਚ ਲਾਈਨ ਕਲੀਅਰ ਕਰਨੀ ਚਾਹੀਦੀ।
ਲੱਗਦਾ ਹੈ ਕਿ ਬੇੜਾ ਕੋਈ
ਦੇਖੋ ਜੀ, ਬੇੜਾ ਤੇ ਉਹਨਾਂ ਦਾ ਪਾਰ ਨਹੀਂ ਹੋਣਾ, ਆਲਰੇਡੀ ਡੁੱਬੇ ਆ ਉਹ, ਖਤਮ ਹੋ ਗਏ ਪੰਜਾਬ ਦੇ ਲੋਕਾਂ ਨੂੰ। ਉਹਨੇ ਤੁਸੀਂ ਵੇਖਿਆ ਕਿ ਬੀਜੇਪੀ ਨੇ ਕਿੰਨੇ ਡਰਾਮੇ ਕੀਤੇ ਹੜ੍ਹਾਂ ਦੇ ਵਿੱਚ, ਜਿੰਨੇ ਵਿਹਲੇ ਵਜ਼ੀਰ ਸੀਗੇ ਉਹ ਸਾਰੇ ਪੰਜਾਬ 'ਚ ਭੇਜੇ ਉਹਨਾਂ ਨੇ, ਜਿਨ੍ਹਾਂ ਕੋਲ ਕੋਈ ਕੰਮ ਨਹੀਂ। ਸੋਲਾਂ ਸੌ ਕਰੋੜ ਰੁਪਇਆ ਕਹਿ ਕੇ ਗਏ ਮੋਦੀ ਜੀ, ਇੱਕ ਪੈਸਾ ਨਹੀਂ ਮਿਲਿਆ, ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਕਿਸਾਨ ਮੋਰਚਾ ਲੱਗਾ ਸੀ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਉਹ ਇਹ ਨਾ ਸਮਝਣ ਕਿ ਪੰਜਾਬ ਦੇ ਲੋਕ ਭੁੱਲ ਗਏ ਆ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਨਾ ਤੇ ਬੀਜੇਪੀ ਦੇ ਪੱਲੇ ਕੁਝ ਪੈਣਾ, ਤੇ ਪੰਜਾਬ ਦੇ ਲੋਕ ਸਭ ਜਾਣਦੇ ਆ ਕਿ ਬੇਅਦਬੀ ਪੰਜਾਬ ਦੇ ਵਿੱਚ ਕਿਹੜੀ ਸਰਕਾਰ ਨੇ ਕਰਾਈ, ਕਿਹੜਾ ਉਦੋਂ ਡਿਪਟੀ ਸੀਐਮ ਸੀ ਤੇ ਕਿਹੜਾ ਸੀਐਮ ਸੀਗਾ, ਕੋਟਕਪੂਰੇ 'ਚ ਗੋਲੀ ਕਿਹਨੇ ਚਲਾਈ, ਹਰ ਬੰਦੇ ਨੂੰ ਪਤਾ ਕਿ ਅਕਾਲੀ ਦਲ ਨੇ ਜੋ ਪੰਜਾਬ 'ਚ ਕੀਤਾ ਕੱਲੇ ਕੱਲੇ ਬੱਚੇ ਨੂੰ ਪਤਾ। ਇਸ ਕਰਕੇ ਦੋਵੇਂ ਧਿਰਾਂ ਡੁੱਬੀਆਂ ਪਈਆਂ ਤੇ ਡੁੱਬੀਆਂ ਰਹਿਣਗੀਆਂ। ਇਹ ਇਕੱਠੇ ਹੋ ਜਾਣ ਤਾਂ ਵੀ, ਨਾ ਇਕੱਠੇ ਹੋ ਜਾਣ ਤਾਂ ਵੀ ਸਾਨੂੰ ਕੋਈ ਅਸਰ ਨਹੀਂ। ਆਮ ਆਦਮੀ ਪਾਰਟੀ ਸਤਾਈ 'ਚ ਆਪਣੀ ਸਰਕਾਰ ਜਿਹੜੀ ਆ ਉਹ ਬਣਾਊ।